ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਜੀ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ, ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ, ਸੰਤ ਬਾਬਾ ਹਜ਼ਾਰਾ ਸਿੰਘ ਜੀ, ਹੋਤੀ ਮਰਦਾਨ ਡੇਰਾ ਮਕਸੂਦਪੁਰ ਵਿਖੇ। ਅੱਜ ਅਸੀਂ ਬੜੇ ਦਿਨਾਂ ਬਾਅਦ ਡੇਰਾ ਵਿਖੇ ਪਹੁੰਚੇ ਆਏ ਹਾਂ ਤੇ ਅੱਜ ਤੁਹਾਨੂੰ ਦੱਸਣਾ ਚਾਹਾਂਗੇ, ਅੱਜ ਸੰਗਰਾਂਦ ਦਾ ਦਿਹਾੜਾ ਵਾ। ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਡੇਰੇ ਤੋਂ ਹੀ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ। ਆਓ ਆਪਾਂ ਹੁਣ ਗੁਰੂ ਪਿਆਰਿਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਜਿੱਥੇ ਸੰਤਾਂ ਦੀ ਅੱਜ ਜੋ ਸੰਗਰਾਂਦ ਦਾ ਦਿਹਾੜਾ ਜੋ ਚੱਲ ਰਿਹਾ ਵਾ, ਉਸ ਨੂੰ ਮੁੱਖ ਰੱਖਦੇ ਹੋਏ ਜਿਹੜੀਆਂ ਤਸਵੀਰਾਂ ਅਸੀਂ ਡੇਰੇ ਤੋਂ ਜਿਹੜੀਆਂ ਸਾਂਝੀਆਂ ਕਰਨ ਜਾ ਰਹੇ ਹਾਂ। ਸਭ ਤੋਂ ਮੈਂ ਪਹਿਲਾਂ ਬਾਹਰ ਦਾ ਦ੍ਰਿਸ਼ ਤੁਹਾਨੂੰ ਜ਼ਰੂਰ ਦਿਖਾਉਣਾ ਚਾਹਾਂਗਾ, ਜਿੱਥੇ ਦੁਕਾਨਾਂ ਤੁਸੀਂ ਦੇਖ ਸਕਦੇ ਹੋ, ਦੁਕਾਨਾਂ ਲੱਗੀਆਂ ਹੋਈਆਂ ਨੇ ਛੋਟੇ ਛੋਟੇ ਬੱਚਿਆਂ ਦੇ ਖਿਡੌਣਿਆਂ ਦੀਆਂ ਦੁਕਾਨਾਂ ਦੀ ਆਪਾਂ ਗੱਲ ਕਰੀਏ ਅਤੇ ਨਾਲ ਹੀ ਜਿਹੜੇ ਆ ਲੋਕਾਂ ਵੱਲੋਂ ਜਿਹੜੀ ਆ ਖਰੀਦ ਫਰੋਖਤ ਜਿਹੜੀ ਆ ਕੀਤੀ ਜਾ ਰਹੀ। ਆਓ ਆਪਾਂ ਹੁਣ ਤੁਹਾਨੂੰ ਚੱਲਦੇ ਹਾਂ ਲੈ ਕੇ ਅੰਦਰ, ਜਿੱਥੇ ਗੁਰੂ ਪਿਆਰਿਓ ਆਈਆਂ ਸੰਗਤਾਂ ਵਾਸਤੇ ਮੈਂ ਕਹਿੰਦਾ ਜੀ ਗਰਮਾ ਗਰਮ ਗੁਲਾਬ ਜਾਮਣਾ ਦਾ ਵੀ ਲੰਗਰ ਲੱਗਾ ਹੋਇਆ ਵਾ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ। ਅਤੇ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਕਾਫੀ ਇਕੱਠ ਡੇਰੇ ਦੇ ਅੰਦਰ ਤੁਸੀਂ ਦੇਖ ਸਕਦੇ ਹੋ। ਇੱਧਰ ਗਰਮਾ ਗਰਮ ਗੁਲਾਬ ਜਾਮਣਾ ਦਾ ਲੰਗਰ ਜਿਹੜਾ ਚੱਲ ਰਿਹਾ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਜ਼ਰੂਰ ਦਿਖਾਵਾਂਗੇ ਕਿ ਸੰਗਤਾਂ ਜਿਹੜੀਆਂ ਨੇ ਇੱਥੇ ਆਉਂਦੀਆਂ ਨੇ, ਗੁਰੂ ਦੇ ਦਰਸ਼ਨਾਂ ਲਈ ਆਉਂਦੀਆਂ ਤੇ ਸੰਗਤਾਂ ਪਿੰਡ ਬਰਾਹੀਵਾਲ ਦੀ ਸੰਗਤ ਵੱਲੋਂ ਜਿਹੜਾ ਗੁਰੂ ਪਿਆਰਿਓ ਗਰਮਾ ਗਰਮ ਜਿਹੜਾ ਗੁਲਾਬ ਜਾਮਣਾ ਦਾ ਲੰਗਰ ਜਿਹੜਾ ਗੁਰੂ ਪਿਆਰਿਓ ਚੱਲ ਰਿਹਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਅੱਜ ਕਿਹੜੀਆਂ ਸੰਗਤਾਂ ਵੱਲੋਂ ਲੰਗਰ ਜਿਹੜਾ ਚੱਲ ਰਿਹਾ ਗੁਰੂ ਪਿਆਰਿਓ?
ਇਹ NRI ਵੀਰਾਂ ਦੇ ਸਹਿਯੋਗ ਨਾਲ ਵਾ ਤੇ ਬਾਕੀ ਬਰਾਹੋਵਾਲ ਦੀ ਸੰਗਤ ਜਿਹੜੀ ਨਾਲ, ਉਹਨਾਂ ਦੇ ਸਹਿਯੋਗ ਨਾਲ।
ਠੀਕ ਹੈ, ਭਾਜੀ, ਹਰ ਸਾਲ ਹੀ ਲਾਉਂਦੇ ਹੋ? ਹਾਂ ਸੱਚ, ਹਰ ਸੰਗਰਾਂਦ ਤੇ ਸੰਗਰਾਂਦ ਹੀ ਲਾਉਂਦੇ ਹੋ?
ਸੰਗਰਾਂਦ ਇੱਥੇ ਤੇ ਬਾਬਾ ਬਕਾਲਾ ਸਾਹਿਬ ਪਹਿਲੇ ਪਹਿਰ ਦਾ ਲੰਗਰ ਹੁੰਦਾ।
ਅੱਛਾ, ਬਾਬਾ ਬਕਾਲਾ ਸਾਹਿਬ ਹੀ ਲਾਉਂਦੇ ਹੋ?
ਹਾਂਜੀ, ਉਹ ਮੱਸਿਆ ਦੀ ਮੱਸਿਆ ਹੁੰਦਾ।
ਅੱਛਾ, ਠੀਕ ਹੈ।
ਹਾਂਜੀ।
ਤੇ ਕਿਹੜੇ ਕਿਹੜੇ ਵੀਰਾਂ ਦੇ ਸਹਿਯੋਗ ਨਾਲ ਤੁਸੀਂ ਲਗਾ ਰਹੇ ਹੋ ਲੰਗਰ ਜਿੱਦਾਂ ਗੁਰੂ ਪਿਆਰਿਓ?
ਇਹ NRI ਵੀਰਾਂ ਦੇ ਸਹਿਯੋਗ ਨਾਲ।
ਅੱਛਾ, NRI ਵੀਰ ਪਿੰਡ ਬਰਾਹੀਵਾਲ ਦੇ।
ਹਾਂਜੀ, ਹਾਂਜੀ।
ਠੀਕ ਹੈ। ਅੱਜ ਸੰਗਰਾਂਦ ਦਾ ਦਿਹਾੜਾ, ਦੋ ਲਫ਼ਜ਼ ਕਹਿਣਾ ਚਾਹੋਗੇ ਸੰਗਤ ਨੂੰ ਖਾਸ ਕਰਕੇ?
ਸੰਗਤ ਨੂੰ ਇਹੀ ਹੈ ਵੀ ਚੜ੍ਹਦੀ ਕਲਾ 'ਚ ਰਹਿਣ।
ਸਹਿਯੋਗ ਨਾਲ ਪਿੰਡ ਬਰਾਹੀਵਾਲ ਦੇ ਜਿਹੜੇ NRI ਵੀਰ ਹੈ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਗੁਲਾਬ ਜਾਮਣਾ ਦਾ ਗਰਮਾ ਗਰਮ ਲੰਗਰ ਜਿਹੜਾ ਚੱਲ ਰਿਹਾ ਗੁਰੂ ਪਿਆਰੇ। ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ ਵਿਖੇ। ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ ਵਿਖੇ ਗਰਮਾ ਗਰਮ ਜਿੱਥੇ ਇਹ ਗੁਲਾਬ ਜਾਮਣਾ ਦਾ ਲੰਗਰ ਚੱਲ ਰਿਹਾ, ਉੱਥੇ ਲੰਗਰ ਪ੍ਰਸ਼ਾਦਾ ਵੀ ਚੱਲਦਾ ਪਿਆ ਵਾ ਗੁਰੂ ਪਿਆਰਿਓ। ਜਿਹੜੀ ਪਾਰਕਿੰਗ ਆ, ਗੱਡੀਆਂ ਦੀ ਪਾਰਕਿੰਗ ਤੁਸੀਂ ਦੇਖ ਸਕਦੇ ਹੋ। ਅੱਜ ਅਸੀਂ ਬੜੇ ਦਿਨਾਂ ਬਾਅਦ ਆਏ ਹਾਂ, ਘੱਟੋ ਘੱਟ 1.5 ਤੋਂ 2 ਮਹੀਨੇ ਹੋ ਗਏ। ਅੱਜ 2 ਮਹੀਨਿਆਂ ਬਾਅਦ ਇੱਥੇ ਡੇਰੇ ਤੇ ਪਹੁੰਚੇ ਹਾਂ। ਅੱਜ ਬਹੁਤ ਵਧੀਆ ਸਾਨੂੰ ਇੱਥੇ ਆਣ ਕੇ ਲੱਗਦਾ ਤੇ ਅੱਜ ਧੁੱਪ ਵੀ ਪੂਰੀ ਐਨ ਕੜਾਕੇਦਾਰ ਚੜ੍ਹੀ ਆ। ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਦੀ ਪਾਰਕਿੰਗ ਤੇ ਸੇਵਾਦਾਰਾਂ ਦੀ ਆਪਾਂ ਗੱਲ ਕਰੀਏ, ਸੇਵਾਦਾਰ ਵੀ ਜਿਹੜੀ ਆ ਬਖੂਬੀ ਸੇਵਾ ਜਿਹੜੀ ਆ ਗੁਰੂ ਪਿਆਰਿਓ ਇੱਥੇ ਨਿਭਾ ਰਹੇ ਨੇ।
ਜੇ ਮੈਂ ਸੰਗਤਾਂ ਦੀ ਗੱਲ ਕਰਾਂ ਗੁਰੂ ਪਿਆਰਿਓ, ਸੰਗਤਾਂ ਦਾ ਇਕੱਠ, ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਇੱਕ ਰਿਹਾਇਸ਼ ਮੈਂ ਹਰ ਵਾਰੀ ਹਰੇਕ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਕਿ ਡੇਰੇ ਦੇ ਅੰਦਰ ਜਿਹੜੀ ਰਿਹਾਇਸ਼ ਵੀ ਬਣੀ ਹੋਈ ਆ, ਸੰਗਤਾਂ ਜਿਹੜੀਆਂ ਦੂਰ ਦੁਰਾਡੇ ਤੋਂ ਆਉਂਦੀਆਂ ਨੇ, ਇੱਥੇ ਰਹਿਣ ਲਈ ਜਿਹੜੀ ਆ ਡੇਰੇ ਵੱਲੋਂ ਜਿਹੜੀ ਆ ਰਿਹਾਇਸ਼ ਜਿਹੜੀ ਆ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਹੁਣ ਅੰਦਰ ਲੈ ਕੇ ਚੱਲਾਂਗੇ ਅਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਣੀਂ ਵੱਲੋਂ ਜਿਹੜੀ ਆ ਸੇਵਾ ਸ਼ੁਰੂ ਕਰਾਈ ਗਈ ਸੀ ਇੱਥੇ ਡੇਰੇ ਤੇ। ਉਹ ਕਾਹਦੀ ਸੇਵਾ ਸ਼ੁਰੂ ਕਰਾਈ ਗਈ ਸੀ? ਦਰਸ਼ਨੀ ਡਿਊੜੀ ਦੀ। ਦਰਸ਼ਨੀ ਡਿਊੜੀ ਆ ਜਿਹੜੀ ਲਗਭਗ ਜਿਹੜੀ ਆ ਤਿਆਰ ਹੋ ਚੁੱਕੀ ਆ। ਗੁਰੂ ਪਿਆਰਿਓ, ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਦਰਸ਼ਨੀ ਡਿਊੜੀ ਦੇ ਵੀ ਤੁਹਾਨੂੰ ਅਸੀਂ ਦਰਸ਼ਨ ਜ਼ਰੂਰ ਕਰਾਵਾਂਗੇ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੁਰੂ ਪਿਆਰੇ ਗੁਰੂ ਘਰ ਲੰਗਰ ਜਿੱਧਰ ਚੱਲ ਰਿਹਾ, ਸਾਹਮਣੇ ਤੁਸੀਂ ਲੰਗਰ ਹਾਲ ਦੇਖ ਸਕਦੇ ਹੋ ਡੇਰੇ ਦਾ। ਇੱਧਰ ਦਰਸ਼ਨੀ ਡਿਊੜੀ ਦੇ ਮੈਂ ਦਰਸ਼ਨ ਤੁਹਾਨੂੰ ਜ਼ਰੂਰ ਕਰਾਵਾਂਗਾ। ਪਿੱਛੇ ਅਸੀਂ ਇਹ ਵੀਡੀਓ ਪਾਈਆਂ ਸੀ ਡੇਰੇ ਦੀਆਂ ਤੇ ਉਦੋਂ ਦਰਸ਼ਨੀ ਡਿਊੜੀ ਦਾ ਜਿਹੜਾ ਕੰਮ ਜਿਹੜਾ ਚੱਲਦਾ ਪਿਆ ਸੀ ਗੁਰੂ ਪਿਆਰਿਓ, ਤੇ ਹੁਣ ਜਿਹੜਾ ਦਰਸ਼ਨੀ ਡਿਊੜੀ ਦਾ ਕੰਮ ਜਿਹੜਾ ਲਗਭਗ ਸਿਰੇ ਚੜ੍ਹ ਚੁੱਕਾ ਵਾ, ਕਹਿਣ ਦਾ ਮਤਲਬ ਨਿਬੜ ਚੁੱਕਾ ਵਾ। ਇੱਕ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਮਹਾਰਾਜ ਜੀ ਦੀ ਯਾਦਗਾਰ ਵੀ ਜਿਹੜੀ ਆ ਡੇਰਾ ਵਿਖੇ ਜਿਹੜੀ ਆ ਬਣਾਈ ਗਈ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦਰਸ਼ਨੀ ਡਿਊੜੀ ਦੇ ਦਰਸ਼ਨ ਜ਼ਰੂਰ ਕਰਾਉਣਾ ਚਾਹਾਂਗਾ ਗੁਰੂ ਪਿਆਰਿਓ। ਇਹ ਦਰਸ਼ਨੀ ਡਿਊੜੀ ਤੁਸੀਂ ਦਰਸ਼ਨ ਕਰੋ ਗੁਰੂ ਪਿਆਰਿਓ। ਇਹ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਮਹਾਰਾਜ ਇਹ ਜਿਹੜੀ ਦਰਸ਼ਨੀ ਡਿਊੜੀ ਦੀ ਜਿਹੜੀ ਸੇਵਾ ਇਹ ਸ਼ੁਰੂ ਕਰਵਾ ਕੇ ਗਏ ਸੀ ਤੇ ਹੁਣ ਲਗਭਗ ਜਿਹੜੀ ਦਰਸ਼ਨੀ ਡਿਊੜੀ ਦੀ ਜਿਹੜੀ ਸੇਵਾ ਜਿਹੜੀ ਆ ਪੂਰੀ ਹੋ ਚੁੱਕੀ ਆ। ਆ ਤੁਸੀਂ ਦਰਸ਼ਨੀ ਡਿਊੜੀ ਦੇਖ ਸਕਦੇ ਹੋ। ਜਦੋਂ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼, ਉਸ ਤੋਂ ਪਹਿਲਾਂ ਜਿਹੜੀ ਆ ਇਹ ਦਰਸ਼ਨੀ ਡਿਊੜੀ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਤੇ ਨਿਸ਼ਾਨ ਸਾਹਿਬ ਦੇਖ ਸਕਦੇ ਹੋ ਡੇਰੇ ਦੇ ਅੰਦਰ। ਇਹ ਦਰਸ਼ਨੀ ਡਿਊੜੀ ਆ ਮਹਾਰਾਜ ਗੁਰੂ ਪਿਆਰਿਓ। ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ, ਡੇਰਾ ਬਾਬਾ ਕਰਮ ਸਿੰਘ ਜੀ, ਹੋਤੀ ਮਰਦਾਨ। ਇਹ ਦਰਸ਼ਨੀ ਡਿਊੜੀ ਦੇ ਦਰਸ਼ਨ ਤੁਹਾਨੂੰ ਅਸੀਂ ਕਰਾ ਰਹੇ ਹਾਂ। ਪਹਿਲਾਂ ਜਦੋਂ ਦਰਸ਼ਨੀ ਡਿਊੜੀ ਦੀ ਜਿਹੜੀ ਸੇਵਾ ਇਹ ਚੱਲਦੀ ਪਈ ਸੀ, ਉਦੋਂ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਏ। ਹੁਣ ਲਗਭਗ ਜਿਹੜੀ ਇਹ ਦਰਸ਼ਨ ਡਿਊੜੀ ਦੀ ਜੀ ਸੇਵਾ ਜਿਹੜੀ ਆ ਇਹ ਪੂਰੀ ਹੋ ਚੁੱਕੀ ਆ ਤੇ ਅੰਦਰ ਥੋੜ੍ਹੀ ਜਿਹੀ ਸੇਵਾ ਮੈਂ ਦੇਖ ਰਿਹਾ ਸੀ, ਅੰਦਰ ਥੋੜ੍ਹੀ ਜਿਹੀ ਸੇਵਾ ਜੀ ਰਹਿੰਦੀ ਆ ਤੇ ਪਰ ਲਗਭਗ ਜਿਹੜੀ ਬਾਹਰ ਜਿਹੜੀ ਸੇਵਾ ਜਿਹੜੀ ਆ ਪੂਰੀ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਾਂਗੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਸੁਸ਼ੋਭਿਤ ਆ ਤੇ ਸੰਗਤਾਂ ਜਿਹੜੀਆਂ ਨੇ ਦੂਰ ਦੁਰਾਡੇ ਤੋਂ ਆਣ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੀਆਂ ਨੇ। ਇਹ ਸਾਡੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਤੁਮਾਰੇ, ਇਹੋ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ
ਲਗ, ਆਸ ਲਗ ਜੀਉ, ਕਹਿ ਰਵਿਦਾਸ ਆਸ ਲਗ ਜੀਉ,
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ
ਜੀਵੋ, ਕਹਿ ਰਵਿਦਾਸ ਆਸ ਲਗ ਜੀਉ, ਕਹਿ ਰਵਿਦਾਸ।
ਜਨਮ ਤੁਮਾਰੇ
ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਮਾਧੋ ਬਾਤ ਜਨਮ ਵਿੱਚ ਲੇਖੇ, ਮਾਧੋ
ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ, ਇਹੋ ਜਨਮ।
ਪ੍ਰੇਮ ਭਗਤ ਤਿਨ ਪਾਈਐ, ਪ੍ਰੇਮ ਭਗਤ ਤਿਨ ਪਾਈਐ। ਪ੍ਰੇਮ ਭਗਤ।
ਭਰਾਵਾ, ਇੰਗਲਿਸ਼ ਦੇ ਵੱਟ ਹੀ ਕੱਢੀ ਜਾਣਾ ਤੂੰ ਤੇ।
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ।